ਸ਼੍ਰੀ ਮੁਕਤਸਰ ਸਾਹਿਬ 'ਚ ਕਰੰਟ ਲੱਗਣ ਦੇ ਨਾਲ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਹੈ, ਜਿਸ ਨੂੰ ਤੁਰੰਤ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜ਼ਖਮੀ ਨੌਜਵਾਨ ਦੇ ਸਾਥੀ ਨੇ ਦੱਸਿਆ ਕਿ ਬਾਥਰੂਮ ਕੋਲ ਪਏ ਫਲੈਕਸ ਬੋਰਡ ਨੂੰ ਸੋਨੂੰ ਉੱਪਰ ਰੱਖਣ ਜਾ ਰਿਹਾ ਸੀ ਕਿ ਅਚਾਨਕ ਬੋਰਡ ਉੱਪਰ ਤੋਂ ਗੁਜ਼ਰ ਰਹੀ ਬਿਜਲੀ ਦੀਆਂ ਤਾਰਾਂ ਦੇ ਨਾਲ ਟਕਰਾ ਗਿਆ, ਜਿਸ ਕਾਰਨ ਉਸ ਨੂੰ ਕਰੰਟ ਲੱਗ ਗਿਆ ਤੇ ਸਿੱਧਾ ਸਿਰ ਭਾਰ ਹੇਠਾਂ ਡਿੱਗ ਪਿਆ।
ਘਟਨਾ ਸਰ ਜੀ, ਅਸੀਂ ਆਪਣੇ ਡਿਊਟੀ ਕਰਕੇ ਉੱਥੇ ਬੈਠੇ ਸੀ ਜੀ। ਉੱਥੇ ਇੱਕ ਬੋਰਡ ਪਏ ਸੀ ਜੀ ਤੇ ਆਹ ਬੋਰਡ ਨਾ ਪਏ ਸੀ ਆਪਣੇ ਜਿਹੜੇ ਲਾਉਂਦੇ ਹੁੰਦੇ ਜੀ, ਇਹ ਪਏ ਸੀ ਨਾਲ ਫਲੈਸਾਂ ਨਾਲ ਹੀ।
ਡਿੱਗੇ ਪਏ ਸੀ ਉੱਥੇ ਜੀ?
ਆਹੋ, ਕਮੇਟੇ ਡਿੱਗੇ ਪਏ ਸੀ। ਮੈਂ ਚੱਲ ਚੱਕ ਕੇ ਇਹਨਾਂ ਨੂੰ ਉੱਤੇ ਰੱਖ ਦਿੰਦੇ ਜੀ। ਹਾਂ, ਇਹ ਉੱਤੇ ਗਿਆ ਜੀ ਬੋਰਡ ਲੈ ਕੇ ਜੀ। ਮੈਂ ਆ ਸੋਨੂੰ ਜੀ, ਮੈਂ ਕਿਹਾ ਦੇਖੀ ਯਾਰ ਬੱਲੀ, ਉੱਥੇ ਕਰੰਟ ਆ, ਤਾਰਾਂ ਹੈਗੀਆਂ ਜੀ। ਕੋਸ਼ਿਸ਼ ਕੀਤੀ ਜ਼ਰੂਰ, ਤਾਰ ਲੱਗ ਗਈ ਜੀ, ਉੱਤੋਂ ਫਿਰ ਆਇਆ ਜੀ, ਉੱਤੋਂ ਡਿੱਗਿਆ ਜੀ।
ਉਧਰ ਡਾਕਟਰ ਰੋਬਿਨ ਕੁਮਾਰ ਦਾ ਕਹਿਣਾ ਹੈ ਕਿ ਮਰੀਜ਼ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਉਸ ਨੂੰ ਫਰੀਦਕੋਟ ਦੇ ਹਸਪਤਾਲ 'ਚ ਰੈਫਰ ਕੀਤਾ ਜਾ ਰਿਹਾ ਹੈ।
ਪੇਸ਼ੈਂਟ ਜ਼ਿਆਦਾ ਸੀਰੀਅਸ ਹੈ, ਪੇਸ਼ੈਂਟ ਸਟੇਬਲ ਹੈ, ਸਟੇਬਲ ਕੀਤਾ ਅਸੀਂ। ਹੁਣ ਬਾਕੀ ਅੱਗੇ ਅਸੀਂ ਫਰੀਦਕੋਟ ਲਈ ਰੈਫਰ ਕਰਾਂਗੇ ਪੇਸ਼ੈਂਟ ਨੂੰ। ਸੱਟ ਕਾਫੀ ਹੈ ਔਰ ਸਿਰ ਤੇ ਸੱਟ ਹੈਗੀ ਹੈ। ਸਿਰ ਤੇ ਸੱਟ ਹੋਣ ਕਰਕੇ ਜੋ ਵੀ ਹੈ ਅੱਗੇ ਕਾਰਵਾਈ ਜਿਹੜੀ ਹੈ ਫਰੀਦਕੋਟ ਰੈਫਰ ਕਰਕੇ ਅਸੀਂ ਕਰਾਂਗੇ।
ਫਿਲਹਾਲ ਜ਼ਖਮੀ ਸੋਨੂ ਦਾ ਇਲਾਜ ਚੱਲ ਰਿਹਾ ਹੈ। ਮੁਕਤਸਰ ਤੋਂ ਤਰਸੇਮ ਟੁੱਡੀ, Jagbani ਟੀਵੀ।